ਇਹ ਤਾਂ ਜੀ ਮੇਰਾ ਬੜਾ ਮੁੰਡਾ ਤੀ ਇਹ।
ਹਾਂਜੀ।
ਇਹ ਬੜੇ ਮੁੰਡੇ ਕੰਨੀ ਰਹਿੰਦਾ, ਮੈਂ ਰਹਿੰਦੀ ਹਾਂ ਛੋਟੇ ਮੁੰਡੇ ਨਾਲ।
ਹਾਂਜੀ।
ਇਹ ਕਿਤੇ ਇਹਨਾਂ ਨੇ ਦਾਰੂ ਦੂਰੂ ਪੀ ਕੇ ਮਾੜੇ ਮੋਟੇ ਖੈਬੜ ਪਏ, ਜਿਆਦੇ ਖੈਬੜ ਖੁੱਬੜ ਪਏ। ਇਹ ਮੇਰਾ ਮੁੰਡਾ ਜਿਹੜਾ ਬੜਾ ਤੀ, ਇਹ ਸੌਂ ਗਿਆ। ਇਹ ਉਰੇ ਮੰਜਾ ਡਾਹਿਆ ਹੋਇਆ ਤੀ, ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ।
ਅੱਛਾ ਜੀ।
ਦੋ ਕਹੀਆਂ ਮਾਰੀਆਂ। ਇੰਨੇ ਨੂੰ ਮੇਰੀ ਨੂੰਹ ਉੱਠ ਖੜੀ ਜਦ ਤੀ ਮਾਰਨ ਲੱਗਿਆ। ਇੰਨੇ ਨੂੰ ਸਾਨੂੰ ਫੋਨ ਕਰਤਾ, ਅਸੀਂ ਜਾਣੀ ਖਾਸੀ ਦੂਰ ਰਹਿੰਦੇ ਹਾਂ, 1 ਮੀਲ ਦਾ ਫਰਕ ਹੈਗਾ।
ਠੀਕ ਹੈ ਜੀ।
ਸਾਨੂੰ ਉਹਨੇ ਫੋਨ ਕਰਤਾ, ਜਾਨੂੰ ਅਸੀਂ ਆਏ, ਜਾਨੂੰ ਮੇਰੇ ਮੁੰਡੇ ਨੂੰ ਜਾਣੀ ਡਾਕਟਰ ਦੇ ਲੈ ਗਏ ਤੇ ਚੱਕ ਕੇ।
ਠੀਕ ਹੈ ਜੀ। ਪਹਿਲਾਂ ਵੀ ਲੜਾਈ ਝਗੜਾ ਕੋਈ ਹੁੰਦਾ ਸੀ ਜੀ, ਏਦਾਂ ਲੜ ਪੈਂਦੇ?
ਪਹਿਲਾਂ ਕੋਈ ਲੜਾਈ ਝਗੜਾ ਨਹੀਂ ਤੀ ਹੁੰਦਾ, ਬਸ ਉਦਾਂ ਹੀ ਲੜੇ ਨੇ।
ਅੱਛਾ ਜੀ। ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ?
ਮੁੰਡੇ ਦੀ ਉਮਰ ਤਾਂ 35 ਕੁ ਸਾਲ ਦੀ ਉਮਰ ਆ ਮੁੰਡੇ ਦੀ ਮੇਰੇ ਦੀ।
ਵਿਆਹਿਆ ਵਾ ਸੀ?
ਹਾਂ ਜੀ, ਵਿਆਹਿਆ ਵਿਆ, ਇੱਕ 5 ਸਾਲ ਦੀ ਕੁੜੀ ਆ, 2 ਸਾਲ ਦਾ ਮੁੰਡਾ। ਹਾਂ ਜੀ।
ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਸਾਨੂੰ ਐਨ ਇਨਸਾਫ ਮਿਲਣਾ ਚਾਹੀਦਾ। ਅੱਜ ਤਾਂ ਮੇਰੇ ਮੁੰਡੇ ਦੇ ਮਾਰੀ ਆ, ਕੱਲ ਨੂੰ ਕਿਸੇ ਦੇ ਹੋਰ ਵੀ ਮਾਰੂਗਾ। ਨਰੇਗਾ 'ਚ ਜਾਂਦਾ, ਦਿਹਾੜੀ ਜੋਤਾ ਕਰਦਾ, ਜਿੰਨਾ ਕਮਾਉਂਦਾ ਖਾਂਦਾ, ਦਾਰੂ ਪੀ ਲੈਂਦਾ।
ਹਾਂ।
ਵੈਸੇ ਤਾਂ ਆਪਣੇ ਬੱਚੇ ਦਾ ਜਨਮ ਦਿਹਾੜਾ ਮਨਾ ਕੇ ਹਟਿਆ ਸੀਗਾ ਜੀ। ਤੇ ਮਾੜਾ ਮੋਟਾ ਪੈਗ ਪੁੱਗ ਲਾ ਲਿਆ ਦੋਨਾਂ ਬਾਪ ਪੁੱਤ ਨੇ।
ਹਾਂ।
ਮਾੜੇ ਮੋਟੇ ਪੱਖੇ ਪੁੱਖੇ ਪਿੱਛੇ ਲੜ ਪਏ, ਪੱਖੇ ਦੇ ਮੂਹਰੇ ਜਾਲੀ ਨਹੀਂ।
ਅੱਛਾ।
ਉਹ ਕਦੇ ਮੁੰਡੇ ਤੋਂ ਥੱਪੜ ਥੱਪੜ ਲੱਗ ਗਿਆ। ਚਲੋ ਪੈ ਗਏ ਗੁੱਸੇ 'ਚ ਹੋ ਕੇ ਇੱਕ ਦੂਜੇ ਨਾਲ, ਕੋਈ ਗੱਲਬਾਤ ਨਹੀਂ ਸੀ। 11, 11:30 ਵਜੇ ਕਹੀ ਚੱਕ ਕੇ ਰਾਤ ਨੂੰ ਆਹ ਕੰਮ।
ਕੋਈ?
ਹਾਂਜੀ, ਜੰਗਲਾਤ ਮਹਿਕਮੇ 'ਚ ਲੱਗਿਆ ਜੀ। ਅੱਛਾ। ਆਪਣੇ ਨਾਭੇ ਲੈ ਗਿਆ ਹਸਪੀਟਲ।
ਸਰਕਾਰੀ?
ਰਾਤ ਨੂੰ, ਹਾਂਜੀ।
ਠੀਕ ਹੈ।
ਉਸ ਤੋਂ ਬਾਅਦ ਜੀ ਫਿਰ ਉਹਨਾਂ ਨੇ ਪਟਿਆਲੇ ਦਾ ਪਰਚਾ ਕਰਤਾ ਜੀ।
ਹਾਂ।
ਪਟਿਆਲੇ ਰਾਤ ਰੱਖੀ, ਸਵੇਰੇ ਕਹਿੰਦੇ ਚੰਡੀਗੜ੍ਹ ਲੈ ਜੀ, ਚੰਡੀਗੜ੍ਹ ਤਾਂ ਫਿਰ।
ਇਹ ਸਾਨੂੰ ਜੀ ਇਤਲਾਹ ਆਈ ਸੀ ਵੀ ਪਰਸੋਂ ਬੰਦਾ ਦਾਖਲ ਸੀ, ਉਹਦਾ ਵੀ ਕੋਈ ਲੜਾਈ ਝਗੜਾ ਹੋਣ ਕਰਕੇ, ਜਿਹਦੀ ਕੱਲ੍ਹ ਦੇ ਦੌਰਾਨ ਇਲਾਜ ਪੀਜੀਆਈ ਲੈ ਕੇ ਜਾ ਰਹੇ ਸੀ, ਉਹਨਾਂ ਤੋਂ ਉਹਦੀ ਡੈਥ ਹੋ ਗਈ ਸੀ ਜੀ। ਤੇ ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ, ਸਨ ਆਫ ਮਲਕੀਤ ਸਿੰਘ ਹੈ ਜੀ। ਇਹ ਕਾਰਨ ਕਿ ਇਹਦੇ ਜੋ ਜਗਪਾਲ ਸਿੰਘ ਦੀ ਜਿਹੜੀ ਡੈਥ ਹੋਈ ਆ, ਉਹ ਉਹਦੇ ਫਾਦਰ ਵੱਲੋਂ ਕਹੀ ਨਾਲ ਮਾਰਿਆ, ਉਹਦੇ ਸਿਰ 'ਚ ਵਾਰ ਕੀਤੇ ਤਿੰਨ ਚਾਰ ਵਾਰ। ਤਾਂ ਕਰਕੇ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਫਿਰ, ਜਿਸ ਕਾਰਨ ਉਹ ਡੈਥ ਹੋ ਗਈ ਜੀ। ਉਹਨਾਂ ਆਪਸ 'ਚ ਪਰਿਵਾਰ 'ਚ ਹੀ ਉਹਦਾ ਫਾਦਰ ਤੇ ਉਹਦਾ ਮੁੰਡੇ ਦਾ ਆਪਸ 'ਚ ਲੜਾਈ ਝਗੜਾ ਥੋੜ੍ਹਾ ਬਹੁਤਾ ਹੋਇਆ ਸੀ, ਜਿਸ ਦੇ ਕਾਰਨ ਥੋੜ੍ਹੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਾਰ ਕਰਤਾ ਜੀ।
ਜੀ, ਤੇ ਅਰੈਸਟ ਹੋ ਗਏ ਜੀ ਉਹਦੇ?
ਹਾਂਜੀ ਜੀ, ਆਪਣੇ ਕੀ ਨਾਮ ਹੈ ਤੇ ਤਫਤੀਸ਼ ਚੱਲ ਰਹੀ ਹੈ ਤਾਂ ਜੀ। ਹਾਂਜੀ।